ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਜੋ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਇੱਥੇ ਪਹੁੰਚੇ ਆ ਤੇ ਸਾਡੀ ਜਿਹੜੀ ਆਵਾਜ਼ ਹੈ ਉਹ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਆ ਇਸ ਵਾਸਤੇ ਸਾਰੀ ਪ੍ਰੈਸ ਵਾਲੇ ਸੱਜਣਾ ਦਾ ਬਹੁਤ-ਬਹੁਤ ਸ਼ੁਕਰਾਨਾ ਤੇ ਧੰਨਵਾਦ ਅੱਜ ਦਾ ਜਿਹੜਾ ਏਜੰਡਾ ਉਹ ਇਹ ਹੈਗਾ ਕਿ ਜਿਹੜਾ ਸੁਖਵੀਰ ਸਿੰਘ ਬਾਦਲ ਨੂੰ ਮੁਆਫ ਕਰਨ ਦੀ ਯੋਜਨਾ ਅਕਾਲ ਤਖਤ ਸਾਹਿਬ ਤੋਂ ਬਣਾਈ ਜਾ ਰਹੀ ਹੈ ਉਹਨੂੰ ਜਿੰਨੇ ਵੀ ਦੋਸ਼ ਲੱਗਿਆ ਉਹਦੇ ਵਿੱਚੋਂ پاک ਪਵਿੱਤਰ ਸਿੱਧ ਕਰਨ ਦਾ ਯਤਨ ਹੋ ਰਿਹਾ ਕਿਉਂਕਿ ਅੱਗੇ ਵੀ ਇਸ ਤੋਂ ਪਹਿਲਾਂ ਇਹੋ ਜੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਗਈਆਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਜਿਵੇਂ ਸੌਦਾ ਸਾਧ ਨੂੰ ਮੁਆਫ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਸੰਗਤਾਂ ਨੇ ਬੜਾ ਜ਼ਬਰਦਸਤ ਵਿਰੋਧ ਕੀਤਾ ਉਹ ਜਿਹੜੀ ਮੁਆਫੀ ਸੀਗੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਤੇ ਜਿਹੜੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 91 ਲੱਖ ਦੇ ਅਸਥਾਰ ਅਖਬਾਰਾਂ ਦੇ ਵਿੱਚ ਉਸ ਮਾਫੀ ਨੂੰ ਸਹੀ ਸਿੱਧ ਕਰਨ ਵਾਸਤੇ ਦਿੱਤੇ ਗਏ ਸਨ ਉਹ ਜਿਹੜਾ ਪੈਸਾ ਉਹ ਵੀ ਬਰਬਾਦ ਹੋ ਗਿਆ ਪਰ ਜਿਹੜੀ ਮੁਆਫੀ ਦਿੱਤੀ ਸੀ ਉਹ ਜਥੇਦਾਰਾਂ ਨੂੰ ਵਾਪਸ ਲੈਣੀ ਪਈ ਉਹੋ ਜਿਹੇ ਹਾਲਾਤ ਹੀ ਹੁਣ ਜਿਹੜੇ ਬਣਦੇ ਨਜ਼ਰ ਆ ਰਹੇ ਆ ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਉਹਦੇ ਅਕਾਲੀ ਦਲ ਨੂੰ ਲੋਕਾਂ ਨੇ ਮੁਕੰਮਲ ਤੌਰ ਤੇ ਰੱਦ ਕਰ ਦਿੱਤਾ ਸਿੱਖ ਸੰਗਤਾਂ ਨੇ ਰੱਦ ਕਰਨ ਦਾ ਕਾਰਨ ਕੀ ਹੈ ਕਿ ਜਿਹੜੀਆਂ ਮੌਜੂਦਾ ਸਮੇਂ ਦੇ ਵਿੱਚ ਘਟੀਆਂ ਘਟੀਆਂ ਘਟਨਾਵਾਂ ਜਿਨ੍ਹਾਂ ਦੇ ਵਿੱਚ ਬਰਗਾੜੀ ਕਾਂਡ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਕੀਤਾ ਗਿਆ ਉਹਦੇ ਅੰਖ ਖਲਾਰੇ ਗਏ ਉਦੋਂ ਬਾਅਦ ਉਹਨਾਂ ਦੋਸ਼ੀਆਂ ਦੇ ਖਿਲਾਫ 15 ਮਹੀਨੇ ਸਰਕਾਰ ਚੱਲੀ ਕੋਈ ਕਾਰਵਾਈ ਨਹੀਂ ਹੋਈ ਫਿਰ ਉਸ ਤੋਂ ਬਾਅਦ ਜਿਹੜੀ ਗੋਲੀ ਚਲਾਈ ਗਈ ਕੋਟਕਪੂਰਾ ਚੌਂਕ ਦੇ ਵਿੱਚ ਜਿਹਦੇ ਵਿੱਚ ਦਾਸ ਵੀ ਮजूद ਸੀ ਸਿੰਘ ਸਾਹਿਬ ਭਾਈ ਅਮਰੀਤ ਸਿੰਘ ਜੀ ਅਜਨਾਲਾ ਤੇ ਹੋਰ ਪੰਥਕ ਜਥੇਬੰਦੀਆਂ ਦੇ ਨਮਾਇंदे ਉੱਤੇ ਹਾਜ਼ਰ ਸੀ ਗੋਲੀ ਚਲਾਈ ਗਈ ਲਾਠੀ ਚਾਰਜ ਕੀਤਾ ਗਿਆ ਉੱਥੇ ਵੀ ਦਸਤਾਰਾਂ ਵੀ ਉਤਾਰੀਆਂ ਗਈਆਂ ਸਿੱਖ ਸੰਗਤਾਂ ਦੀਆਂ ਇਹ ਸਭ ਤੋਂ ਵੱਡਾ ਗੁਨਾਹ ਸੀ ਕਿਉਂਕਿ ਅਸੀਂ ਤਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸਤਿਗੁਰੂ ਮਹਾਰਾਜ ਜੀ ਦੇ ਅੰਗ ਖਲਾੜਿਆ ਉਹਦਾ ਇਨਸਾਫ ਲੈਣ ਵਾਸਤੇ ਜਿਨ੍ਹਾਂ ਦੁਸ਼ਟਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਨੂੰ ਫੜਾਉਣ ਵਾਸਤੇ ਅਸੀਂ ਉੱਥੇ ਬੈਠੇ ਸੀ ਨਾ ਕਿ ਸਾਡੀ ਕੋਈ ਸਿਆਸੀ ਮੰਗ ਸੀ ਕਿਉਂਕਿ ਇਹ ਧਾਰਮਿਕ ਮੁੱਦਾ ਸੀ ਪਰ ਇਹਨਾਂ ਨੇ ਸਰਸੇ ਵਾਲਿਆਂ ਦੀਆਂ ਵੋਟਾਂ ਦੇ ਲਾਲਚ ਦੇ ਵਿੱਚ ਆ ਕੇ ਸਾਡੇ ਉੱਤੇ ਸਿੱਖ ਸੰਗਤਾਂ ਉੱਤੇ ਲਾਠੀ ਚਾਰਜ ਕੀਤਾ ਇਹ ਬਹੁਤ ਵੱਡਾ ਗੁਨਾਹ ਸੀਗਾ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਹੀ ਬਾਬਲ ਕਲਾਂ ਗੋਲੀ ਚਲਾਈ ਉੱਥੇ ਦੋ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਪਰ ਉਹਨਾਂ ਨੂੰ ਸ਼ਹੀਦ ਕਰਕੇ ਕਿਹੜੀ ਪੁਲਿਸ ਨੇ ਸ਼ਹੀਦ ਕੀਤਾ ਉਹਨੂੰ ਅਣਪਛਾਤੀ ਐਲਾਨ ਕਰ ਦਿੱਤਾ ਉਹ ਤੋਂ ਪਹਿਲਾਂ ਵੀ ਅਜਿਹੇ ਗੁਨਾਹ ਜਿਹੜੇ ਮੁਆਫ ਨਹੀਂ ਕੀਤੇ ਜਾ ਸਕਦੇ ਇਸੇ ਹੀ ਸੁਖਵੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ 1978 ਦੇ ਵਿੱਚ ਜਿਹੜਾ ਨਿਰੰਗਕਾਰੀ ਕਾਂਡ ਕਰਵਾਇਆ ਕਿਉਂਕਿ ਇਹਨਾਂ ਦੀ ਸਰਕਾਰ ਸੀ ਕਰਵਾਇਆ ਤਾਂ ਨੇ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਸੂਚਿਤ ਕੀਤਾ ਸੀਗਾ ਜ਼ਥੇਦਾਰ ਉਮਰਾਂ ਨੰਗਲ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀ ਕਿ ਆਹ ਘਟਨਾ ਇੱਥੇ ਵਾਪਰ ਜਾਣੀ ਆ ਨਿਰੰਗਕਾਰੀਆਂ ਦੇ ਕੂਟ ਪ੍ਰਚਾਰ ਨੂੰ ਰੋਕਿਆ ਜਾਵੇ ਪਰ ਉਹਨਾਂ ਨੇ ਨਹੀਂ ਰੋਕਿਆ ਉੱਥੇ ਵੀ 13 ਸਿੰਘ ਦਮਦਮੀ ਟਕਸਾਲ ਅਖੰਡ ਕੀਰਤਨੀ ਜਥੇ ਦੇ ਸ਼ਹੀਦ ਹੋਏ ਪਰ ਜਿਨ੍ਹਾਂ ਨੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਇੱਕ ਦਿਨ ਦੀ ਸਜ਼ਾ ਨਹੀਂ ਮਿਲੀ ਉਲਟਿਆ ਉਹਨਾਂ ਦਾ ਜਿਹੜਾ ਕੇਸ ਆ ਉਹ ਬਦਲਾ ਕੇ ਕਰਨਾਲ ਭੇਜ ਦਿੱਤਾ ਗਿਆ ਹੁਣ ਵੀ ਜਿਹੜੇ ਬਿਆਦਮੀ ਵਾਲੇ ਕੇਸ ਆ ਉਹਨਾਂ ਦੀ ਉਹਨਾਂ ਨੂੰ ਚੇਂਜ ਕਰਕੇ ਚੰਡੀਗੜ੍ਹ ਭੇਜਿਆ ਜਾ ਰਿਹਾ ਮੇਰੇ ਕਹਿਣ ਤੋਂ ਭਾਵ ਕਿ ਅਜੇਹੀਆਂ ਅਨੇਕਾਂ ਅਵੱਗਿਆ ਤੇ ਗਲਤੀਆਂ ਕੀਤੀਆਂ ਜਿਹੜੀਆਂ ਮਾਫ਼ ਕਰਨ ਯੋਗ ਨਹੀਂ ਬੰਦੇ ਤੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਜਾਵੇ ਉਹਦੀ ਮਾਫੀ ਹੁੰਦੀ ਹੈ ਪਰ ਜਾਨ ਬੁੱਝ ਕੇ ਕੀਤੇ ਗਏ ਗੁਨਾਹ ਕਦੇ ਮੁਆਫੀਯੋਗ ਨਹੀਂ ਹੁੰਦੇ ਸਤਿ ਵਾਹਿਗੁਰੂ ਜੀ ਕਾ ਖਾਲਸਾ ਸਤਿ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਮੈਂ ਪਹਿਲਾਂ মিডিਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਪਹੁੰਚਾਉਣ ਦਾ ਸਾਡਾ ਸਹਿਯੋਗ ਕੀਤਾ ਮੈਂ ਸਾਰੇ মিডিਏ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਅੱਜ ਦਾ ਜਿਹੜਾ ਪ੍ਰੋਗਰਾਮ ਆ ਬੀਤੇ ਦਿਨੇ ਬਾਦਲ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਡਰਾਮਾ ਖੇਡਿਆ ਗਿਆ। ਉਹ ਡਰਾਮਾ ਸਿਰਫ ਕੇਵਲ ਤੇ ਕੇਵਲ ਬਾਦਲ ਪਰਿਵਾਰ ਦੀ ਪੁਸ਼ਪਨਾਈ ਜਾਂ ਉਹਦੀ ਸਾਖ ਨੂੰ ਬਹਾਲ ਕਰਾਉਣ ਵਾਸਤੇ ਆ। ਮਾਫੀ ਦਾ ਇੱਕ ਡਰਾਮਾ ਖੇਡਿਆ ਗਿਆ। ਗੁਰਮੁਖੋ ਮਾਫੀ ਕਿਸੇ ਗੜਤੀ ਦੀ ਅਣਜਾਣਪੁਣੀ ਵਿੱਚ ਗਲਤੀ ਪੁੱਲ ਹੋ ਜਾਵੇ ਤਾਂ ਉਹਦੀ ਮਾਫੀ ਮਿਲਦੀ ਆ। ਪਰ ਵੱੱਜਰ ਪਾਪਾਂ ਦੀ ਕਦੇ ਵਾਸਤੇ ਮਾਫੀ ਨਹੀਂ ਮਿਲਦੀ। ਮਿਸਾਲ ਦੇ ਤੌਰ ਤੇ ਗੰਗੂ ਪਾਪੀ ਨੇ ਧੰ ਸਤਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਮਾਫੀ ਉਹਨੇ ਵੀ ਮੰਗੀ ਹੋਣੀ ਆ ਪਰ ਧੰ ਸਤਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਮਾਫ ਨਹੀਂ ਕੀਤਾ ਸਮੇਂ ਅਨੁਸਾਰ ਇਸੇ ਤਰ੍ਹਾਂ ਗੰਗੂ ਪਾਪੇ ਛੋਟੇ ਸਹਿਬਜ਼ਾਦੇ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ ਮਾਫੀ ਉਹਨੇ ਵੀ ਮੰਗੀ ਹੋਣੀ ਆ ਪਰ ਕੌਮ ਦੇ ਜੱਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ 78 ਦੀ ਵਿਸਾਖੀ ਦਾ ਕਾਂਡ ਦਾ ਪਰਦਾ ਉਹਦਾ ਜ਼ਿੰਮੇਵਾਰ ਪ੍ਰਕਾਸ਼ ਸਿੰਘ ਵੱਧ ਲਿਆ ਦੰਦਮੀ ਟਕਸਾਲ ਦੇ ਹੋਣ ਹਾਰ ਵਿਦਿਆਰਥੀ ਭਾਈ ਸ੍ਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਨਾ ਇਹਦਾ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਸੇ ਤਰ੍ਹਾਂ ਭਾਈ ਅਮਰੀਕ ਸਿੰਘ ਦੰਦਮੀ ਟਕਸਾਲ ਦੇ ਮੌਜੂਦਾ ਮੱਖੀ ਸੰਤ ਗਿਆਨੀ ਜਰਨੈਲ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਨਾਨੀ ਨੂੰ ਪੈਸੇ ਦੇ ਕਰਕੇ ਹਥਿਆਰ ਦੇ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਪਰ ਉਹ ਨਾਕਾਮਜਾਬ ਰਹੀ ਉਹਦੇ ਵਿੱਚ ਸਫਲਤਾ ਨਹੀਂ ਮਿਲੀ ਸਮਾਂ ਆਉਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸੇ ਤਰ੍ਹਾਂ ਅਕਾਲੀ ਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ 36 ਗੁਰਦੁਆਰਿਆਂ ਦੇ ਸਮੇਤ ਟੈਕਰਾਇਆ ਸਮਾਂ ਬੀਤਣ ਤੇ ਸਮੇਂ-ਸਮੇਂ ਅਨੁਸਾਰ ਇਹਨਾਂ ਨੇ ਸਿੱਖ ਪੰਥ ਦੇ ਉਹਗੇ ਜਿਹੜੇ ਸਿੱਖ ਨਮਾਇੰਦੇ ਸਨ ਉਹਨਾਂ ਨੂੰ ਸ਼ਹੀਦ ਕਰਾਇਆ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਰ ਸਿੰਘ ਵਾਲੇ ਤੋਂ ਚੋਰੀ ਹੋਇਆ ਸਰਕਾਰ ਕੀ ਦੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਉਹਦੇ ਵਿੱਚ ਨਾ ਤਾਂ ਤਖਤਾਂ ਦੇ ਜਥੇਦਾਰਾਂ ਨੇ ਕੋਈ ਰੋਲ ਨਿਭਾਇਆ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੂਲ ਨਿਭਾਇਆ ਇਸੇ ਤਰ੍ਹਾਂ ਜਿਹੜੀ ਮੌਜੂਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਉਹਨਾਂ ਨੇ ਵੀ ਕੋਈ ਰੋਲ ਨਹੀਂ ਨਿਭਾਇਆ ਸਰਸੇ ਵਾਲੇ ਦੇ ਚੇਲਿਆਂ ਨੇ ਚੈਲੰਜ ਕਰਕੇ ਇਸ ਇਤਿਹਾਰ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਲਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਪਾੜਨ ਦਾ ਚੈਲੰਜ ਕੀਤਾ ਪਰ ਉਹਨਾਂ ਨੇ ਅੰਗ ਪਾੜ ਕਰਕੇ ਆਪਣੇ ਕੰਮ ਵਿੱਚ ਉਹ ਸਫਲ ਹੋਏ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਾਲੀਦਾਵ ਦੀ ਸਰਕਾਰ ਇਹ ਹਰ ਮੁੱਦੇ ਤੇ ਪੰਥਕ ਮੋਰਚਿਆਂ ਤੇ ਫੇਲ ਹੋਈ ਆ ਇਨਸਾਫ਼ ਮੰਗਣ ਵਾਸਤੇ ਵੋਟਕਪੂਰੇ ਚੌਕ ਵਿੱਚ ਧਰਨਾ ਲਾਇਆ ਸਾਡੀ ਇੱਕੋ ਇੱਕ ਮੰਗ ਸੀ ਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਸਰੂਪ ਚੋਰੀ ਕੀਤੇ ਆ ਅੰਗ ਪਾੜ ਕਰਕੇ ਗੜੀਆਂ 'ਚ ਖਲਾਰੇ ਆ ਜਾਂ ਥਾਵਾਂ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪੋਥੀਆਂ ਗੁਟਕੇ ਸਾਹਿਬਾਂ ਦੀ ਬੇਅਦਬੀ ਹੁੰਦੀ ਆ ਇਹਨੂੰ ਰੋਕਿਆ ਜਾਵੇ ਦੋਸ਼ੀਆਂ ਨੂੰ ਕਾਨੂੰਨ ਦੇ ਕਟਾਰੇ ਵਿੱਚ ਖੜੇ ਕਰਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਅਸੀਂ ਸਜ਼ਾ ਮੰਗਦੇ ਸੀ ਕਿ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈਏ ਪਰ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਇਆ ਅਮਰਤ ਵੇਲੇ 6 ਵਜੇ ਦਾ ਟਾਈਮ ਸੀ 18 ਤੋਂ 20000 ਦੀ ਗਿਣਤੀ ਸੰਗਤਾਂ ਕੋਟਕਪੁਰੇ ਚੌਕ ਵਿਖੇ ਬੈਠੀਆਂ ਸਨ ਆ ਜਪਜੀ ਸਾਹਿਬ ਦਾ ਪਾਠ ਸਪੂਰਨ ਹੋਇਆ ਜਪ ਸਾਹਿਬ ਦਾ ਛੇਵਾਂ ਛੰਦ ਹੋਇਆ ਜਦੋਂ ਸੁਖਬੀਰ ਬਾਦਲ ਦੇ ਕਹਿਣ ਤੇ ਸੁਮੇਧ ਸੈਣੀ ਪੰਜਾਬ ਪੁਲਸ ਦਾ ਡਾਇਰੈਕਟਰ ਸੀ ਉਹਦੇ ਹੁਕਮ ਅਨੁਸਾਰ ਸਾਡੇ ਉੱਪਰ ਗੰਦੇ ਪਾਣੀ ਦੀਆਂ ਵਿਚਾੜਾਂ ਡਾਂਗਾਂ ਦੀ ਮਾਰ ਗੋਲੀਆਂ ਦੀ ਵਰਖਾ ਕੀਤੀ ਗਈ ਜਿਸ ਦੇ ਮੁੱਦੇ ਵਜੋਂ ਦੋ ਸਿੰਘ ਸ਼ਹੀਦ ਹੋ ਗਿਆ ਇਹਨਾਂ ਨੇ अनेका ਵੱੱਜਰ ਪਾਪ ਕੀਤੇ ਆ ਅਸੀਂ ਵਾਰ-ਵਾਰ ਇਹ ਬੇਨਤੀ ਕਰਦੇ ਹਾਂ ਕਿ ਬਾਦਲ ਪਰਿਵਾਰ ਜਾਂ ਸੁਖਬੀਰ ਬਾਦਲ ਜਾਂ ਇਹਨਾਂ ਦੀ ਸਤਾ ਵਿੱਚ ਰਹਿ ਕਰਕੇ ਜਿੰਨਾ ਅਹੁਦੇਦਾਰਾਂ ਨੇ ਸਤਾ ਦਾ ਆਨੰਦ ਮਾਣਿਆ ਉਹਨਾਂ ਨੂੰ ਕਦੇ ਵਾਸਤੇ ਮਾਫ ਨਾ ਕੀਤਾ ਜਾਵੇ ਜੇਕਰ ਤੁਸੀਂ ਮਾਫ ਕੀਤਾ ਤਾਂ ਇਹਨਾਂ ਨੂੰ ਕਦੇ ਵਾਸਤੇ ਮਾਫ ਨਹੀਂ ਕਰੇਗੀ ਇਹਨਾਂ ਦੀ ਮਾਫੀ ਦੇ ਸਬੰਧ ਵਿੱਚ ਜੇਕਰ ਪੰਜਾਬ ਦੇ ਹਾਲਾਤ ਵਿੜਦੇ ਹਨ ਸਖਾਵੀ ਕੋ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਬਾਦਲਤਾ ਬਣਾਇਆ ਜ਼ਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇਗੀ ਇਸ ਕਰਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਆ ਸੁਖਬੀਰ ਬਾਦਲ ਦੇ ਸਮੇਤ ਉਹਦੇ ਜਿੰਨੇ ਵੀ ਉਮੀਦਵਾਰ ਆ ਉਹਨਾਂ ਨੂੰ ਕਿਸੇ ਹਾਲਤ ਵਿੱਚ ਮਾਫ ਨਾ ਕੀਤਾ ਜਾਵੇ ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ ਸਾਡੀ ਕੋਈ ਨਿੱਜੀ ਲੜਾਈ ਨਹੀਂ ਇਹ ਪੰਥਕ ਲੜਾਈ ਆ ਜੇਕਰ ਇਹਨਾਂ ਨੇ ਮਾਫ ਕੀਤਾ ਅਸੀਂ ਆਪਣੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਦੇ ਰਵਾਂਗੇ ਜੇਕਰ ਨਾ ਮਾਫੀ ਦਿੱਤੀ ਪੰਜਾਬ ਦੇ ਹਾਲਾਤ ਵਿਗੜਦੇ ਆ ਉਹਦਾ ਜ਼ਿੰਮੇਵਾਰ ਰਗਵੀਰ ਸਿੰਘ ਹੋਵੇਗਾ ਜੋ ਨਫਾ ਨੁਕਸਾਨ ਹੋਵੇਗਾ ਉਹਦਾ ਜ਼ਿੰਮੇਵਾਰ ਰਗਵੀਰ ਸਿੰਘ ਹੋਵੇਗਾ ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ ਫ੍ਰੈਂਡਲੀ ਮੈਚ ਖੇੜੇ ਜਾ ਰਹੇ ਆ ਜੀ ਤੁਹਾਨੂੰ ਕੀ ਲੱਗਦਾ ਜਨਰਲ ਤੇ ਅਕਾਲੀ ਦਲ ਦੇ ਵਿੱਚ ਨਹੀਂ ਜੀ ਫ੍ਰੈਂਡਲੀ ਮੈਚ ਨਹੀਂ ਉਹ ਇਹਨਾਂ ਦੇ ਕਰਿੰਦੇ ਆ ਕਰਿੰਦਾ ਕਦੇ ਆਪਣੇ ਮਾਲਕ ਦਾ ਹੁਕਮ ਮੋੜ ਨਹੀਂ ਸਕਦਾ ਬਾਦਲ ਕਹੀ ਕਹਿ ਦਿੰਦੇ ਬਾਦਲ ਦੀ ਜੇਬ ਵਿੱਚੋਂ ਨਿਕਲਦੇ ਆ ਨਹੀਂ ਬਾਦਲ ਦੀ ਜੇਬ ਵਿੱਚੋਂ ਨਹੀਂ ਉਹ ਬਾਦਲ ਪਰਿਵਾਰ ਦੀ ਬਗਲ ਵਿੱਚੋਂ ਨਿਕਲਦੇ ਆ ਉਹਨਾਂ ਦੇ ਉਲਟੋ ਕਿਸੇ ਤਰ੍ਹਾਂ ਫੈਸਲਾ ਨਹੀਂ ਲੈ ਸਕਦੇ ਪਰ ਜੇ ਉਹਨਾਂ ਦੇ ਹੱਕ ਵਿੱਚ ਕੋਈ ਫੈਸਲਾ ਲਿਆ ਇਹਦਾ ਖਮਿਆਜਾ ਰਗਵੀਰ ਸਿੰਘ ਨੂੰ ਜ਼ਰੂਰ ਭੁਗਤਣਾ ਪਵੇਗਾ ਸਕ੍ਰਿਪਟ ਤਿਆਰ ਜਿਹੜੀ ਕਹਾਣੀ ਤਿਆਰ ਰਹੀ ਹੈ ਤੇ ਪਾਤਰ ਭੁਗਤੇ ਜਾ ਰਹੇ ਨੇ ਤੁਹਾਨੂੰ ਲੱਗਦਾ ਹਾਂਜੀ ਸਕ੍ਰਿਪਟ ਤਿਆਰ ਪਹਿਲਾਂ ਕਰ ਲਈ ਹੈ ਬਾਵੀ ਨੂੰ ਲੈ ਕੇ ਅਗੇ ਦੀ ਕਹਾਣੀਦਾਰੋਂ ਤਿਆਰ ਕਰਦੀ ਗਈ ਹੈ ਕਿ ਉਹ ਸਿਰਫ ಪಾਤਰ ਆਪੋ ਆਪਣਾ ਰੋਲ ਨਾ ਕਰਦੇ ਨੇ ਇੱਕ ਡਰਾਮਾਬਾਜ਼ੀ ਆ ਜੀ ਡਰਾਮਾਬਾਜ਼ੀ ਕਦੇ ਵਾਰ ਤੇ ਸੱਚ ਨਹੀਂ ਹੁੰਦੀ ਤੇ ਇਹਨੂੰ ਕਾਮਯਾਬੀ ਕਦੀ ਨਹੀਂ ਮਿਲਦੀ ਹੁੰਦੀ ਸਜ਼ਾਵਾ ਜੇ ਕਹਿੰਦਾ ਸਜ਼ਾਵਾ ਲਗਾ ਦਿੰਦੇ ਨੇ ਸਭ ਨੂੰ ਸਜ਼ਾਵਾ ਅਪਾ ਹਾਲ ਤੱਕ ਸਾਬ ਕੋ ਇਹਨਾਂ ਨੂੰ ਲਗਾ ਦਿੱਤੇ ਜਾਂਦੀਆਂ ਨੇ ਅੰਤ ਕਰਵਾਤਾ ਅੰਸਾਰ ਜੇ ਬਚਪੁਰ ਹੋਏ ਤਾਂ ਉਹ ਗਲਤੀ ਦੀ ਸਜ਼ਾ ਹੁੰਦੀ ਹੈ